ਹਰ ਜਗ੍ਹਾ ਮੁਕਾਬਲਾ ਹੀ ਕਾਂਗਰਸ ਤੇ ਅ, ਆਮ ਆਦਮੀ ਪਾਰਟੀ ਦਾ। ਸੋ ਅਕਾਲੀ ਦਲ ਤਾਂ ਸਿਰਫ ਇੱਕ ਆਪਦੀ ਅ, ਪਹਿਚਾਣ ਬਚਾਉਣ ਦੀ ਲੜਾਈ ਲੜ ਰਹੀ ਆ ਕਿ ਬੀਜੇਪੀ ਦੇ ਉੱਪਰ ਅਸੀਂ ਪ੍ਰਭਾਵ ਬਣਾ ਸਕੀਏ ਵੀ ਬੀਜੇਪੀ ਤੋਂ ਵੱਧ ਵੋਟਾਂ ਲੈ ਜਾਈਏ। ਮੇਰੀ ਡਿਊਟੀ ਲੱਗੀ ਸੀ ਹਰਿਆਣਾ ਤੇ ਰਾਜਸਥਾਨ ਦੀ, ਮੈਂ ਉੱਥੇ ਵੀ ਜਾ ਕੇ ਆਇਆ ਤੇ ਉੱਥੇ ਵੀ ਲੋਕ ਆ ਜਿਹੜੇ ਮੋਦੀ ਨੂੰ ਬਦਲਣ ਦੇ ਲਈ ਕਾਂਗਰਸ ਨੂੰ ਵੋਟ ਵੱਡੀ ਪੱਧਰ ਤੇ ਦੇ ਰਹੇ ਨੇ। ਜਿਹੜਾ ਲੋਕਾਂ ਦੇ ਮਨ ਦੇ ਵਿੱਚ ਇਹਨਾਂ ਨੇ ਪੈਦਾ ਕਰਿਆ ਸੀ ਕਿ ਸੱਤਰ ਸਾਲ, ਸੱਤਰ ਸਾਲ, ਸੱਤਰ ਸਾਲ ਦੇ ਵਿੱਚ ਅਕਾਲੀ ਕਾਂਗਰਸੀਆਂ ਨੇ ਕੁਝ ਨਹੀਂ ਕਰਿਆ, ਤਾਂ ਉਹ ਹੁਣ ਪਿਛਲੇ ਦੋ ਸਾਲਾਂ ਦੇ ਵਿੱਚ ਪਬਲਿਕ ਦੇ ਮ- ਜਨਤਾ ਦੇ ਮਨ ਦੇ ਵਿੱਚ ਇਹਨਾਂ ਦੇ ਵਿਰੁੱਧ ਵੀ ਜਿਹੜਾ ਬਹੁਤ ਵੱਡਾ ਰੋਸ ਆ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ। ਤੇ ਆਮ ਆਦਮੀ ਪਾਰਟੀ ਨੂੰ ਹਰਾਉਣ ਲਈ ਸੀ ਜਿਹੜੀ ਕੰਪੇਨਿੰਗ ਜਿਹੜੀ ਚੱਲ ਰਹੀ ਸੀ, ਉਸ ਸਮੇਂ ਬਿਲਕੁਲ ਤਾਜ਼ੇ-ਤਾਜ਼ੇ ਜ਼ਖਮ ਸੀ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ, ਤੇ ਅ, ਦੀਪ ਸਿੱਧੂ ਨੇ ਅਮਰਗੜ੍ਹ ਹਲਕੇ 'ਚ ਆ ਕੇ ਸਿਮਰਨਜੀਤ ਮਾਨ ਦੀ ਸਪੋਰਟ ਵੀ ਕੀਤੀ ਸੀ ਬੜੀ ਡਟ ਕੇ, ਤੇ ਉਸ ਦੇ ਦਰਮਿਆਨ ਹੀ ਉਹਨਾਂ ਦੀ ਕਿਤੇ ਐਕਸੀਡੈਂਟ ਦੇ ਵਿੱਚ ਜਿਹੜੀ ਹੱਤਿਆ ਹੋਈ। ਸੋ ਇਹ ਚੀਜ਼ਾਂ ਨੇ ਸਾਰੀਆਂ ਨੇ ਰਲ ਮਿਲ ਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਸੀ ਸੰਗਰੂਰ ਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਹਰਾਓ।
ਸੰਗਰੂਰ 'ਚ ਬੀਜੇਪੀ ਦਾ ਕਿਵੇਂ ਰਹਿਣ ਵਾਲਾ? ਕਿਉਂਕਿ ਬੀਜੇਪੀ ਦੇ ਉਮੀਦਵਾਰ ਦਾ ਹਜੇ ਐਲਾਨ ਨਹੀਂ ਹੋਇਆ, ਜਦੋਂ ਐਲਾਨ ਹੋਊਗਾ ਕਿਵੇਂ ਦਾ ਲੱਗਦਾ ਤੁਹਾਨੂੰ?
ਇਹ ਇਹ ਅ, ਅਮਨ ਜੀ, ਟੈਕਨੀਕਲ ਗੱਲ ਆ ਇੱਕ। ਦੇਖੋ ਤੁਸੀਂ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਸੰਗਰੂਰ ਦੇ ਵਿੱਚ ਬਹੁਤ ਮਜ਼ਬੂਤ ਨੇ। ਐਸ ਗੱਲੋਂ ਹੀ ਜਿਹੜੀ ਬੀਜੇਪੀ ਆ ਉਹ ਟਿਕਟ ਨਹੀਂ ਐਲਾਨ ਕਰ ਰਹੀ। ਆਪਦੇ ਆਪਣੇ ਵੱਡੇ ਲੀਡਰਾਂ ਨੂੰ ਪਾਰਟੀ ਨੇ ਕਹਿ ਵੀ ਦਿੱਤਾ ਕਿ ਤੁਸੀਂ ਇਲੈਕਸ਼ਨ ਲੜੋ, ਤੁਹਾਨੂੰ ਪਾਰਟੀ ਟਿਕਟ ਦੇਣ ਲਈ ਤਿਆਰ ਆ। ਸੋ ਇਹ ਲੀਡਰ ਹੀ ਡਰ ਕੇ ਟਿਕਟ ਲੈਣ ਲਈ ਤਿਆਰ ਨਹੀਂ ਹੈਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਕੰਪੇਨ ਆ, ਚੋਣ ਪ੍ਰਚਾਰ ਆ ਲਗਾਤਾਰ ਜਾਰੀ ਆ। ਆਉਣ ਵਾਲੇ ਦਿਨਾਂ ਵਿੱਚ ਚੋਣ ਪ੍ਰਚਾਰ ਨੇ ਹੋਰ ਤੇਜ਼ ਹੋਣਾ। ਸੋ ਲਗਾਤਾਰ ਜਿਹੜੇ ਉਮੀਦਵਾਰ ਨੇ ਉਹ ਤਕਰੀਬਨ ਪਚਾਨਵੇਂ ਪਰਸੈਂਟ ਦਾ ਐਲਾਨ ਹੋ ਚੁੱਕਿਆ, ਜਾਣੀ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਹਨ। ਪਰ ਗੱਲਬਾਤ ਇਹ ਆ ਕਿ ਬੀਜੇਪੀ ਤੋਂ ਉਮੀਦਵਾਰ ਕਈ ਨਹੀਂ ਐਲਾਨੇ ਗਏ। ਸੰਗਰੂਰ ਤੋਂ ਬੀਜੇਪੀ ਨੇ ਹਜੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਪਰ ਪੰਜਾਬ ਕਾਂਗਰਸ ਦੀ ਗੱਲ ਕਰਾਂਗੇ, ਕਾਂਗਰਸ ਪਾਰਟੀ ਲਗਾਤਾਰ ਕੰਪੇਨ ਕਰ ਰਹੀ ਆ। ਕਾਂਗਰਸ ਪਾਰਟੀ ਦੇ ਪਟਿਆਲਾ ਤੋਂ ਜੇ ਗੱਲਬਾਤ ਕਰੀਏ ਤਾਂ ਧਰਮਵੀਰ ਗਾਂਧੀ ਅਤੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਦੋ ਸੰਗਰੂਰ ਤੇ ਪਟਿਆਲਾ ਨੇੜਲੇ ਨੇੜਲੇ ਨੇ। ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਅਤੇ ਧਰਮਵੀਰ ਗਾਂਧੀ ਨੇ ਪਟਿਆਲੇ ਤੋਂ। ਜੋ ਕੰਪੇਨ ਪ੍ਰਚਾਰ ਲਗਾਤਾਰ ਜਾਰੀ। ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਸਿੰਘ ਪਟਿਆਲੇ ਤੋਂ ਨੇ ਅਤੇ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਨੇ। ਸੋ ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਉਹ ਵੀ ਐਲਾਨੇ ਗਏ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ ਉਮੀਦਵਾਰ ਨੇ ਐਨ ਕੇ ਸ਼ਰਮਾ, ਐਨ ਕੇ ਸ਼ਰਮਾ ਨੇ। ਸੋ ਲਗਾਤਾਰ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ, ਇਕਬਾਲ ਸਿੰਘ ਝੁੰਦਾ ਸੰਗਰੂਰ ਤੋਂ, ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ ਅਤੇ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਮੈਦਾਨ 'ਚ ਨੇ। ਸੋ ਲਗਾਤਾਰ ਜਿਹੜਾ ਚੋਣ ਪ੍ਰਚਾਰ ਆ ਇਹ ਚੱਲ ਰਿਹਾ, ਕਿਵੇਂ ਦਾ ਚੱਲ ਰਿਹਾ, ਕੌਣ ਜਿੱਤੂਗਾ, ਕਿਵੇਂ ਦੀ ਗੱਲਬਾਤ ਆਉਣੀ ਆ, ਨਤੀਜੇ ਕਿਵੇਂ ਦੇ ਰਹਿਣ ਵਾਲੇ ਨੇ। ਸੋ ਸਾਡੇ ਨਾਲ ਆਲ ਇੰਡੀਆ ਕਿਸਾਨ ਕਾਂਗਰਸ ਦੇ ਨੈਸ਼ਨਲ ਕੋਆਰਡੀਨੇਟਰ ਹਰਪ੍ਰੀਤ ਸਿੰਘ ਬਾਜਵਾ ਮੌਜੂਦ ਨੇ। ਬਾਜਵਾ ਜੀ, ਕਿਵੇਂ ਦੇਖਦੇ ਹੋ, ਦੋ ਜ਼ਿਲ੍ਹਿਆਂ ਦੀ ਗੱਲਬਾਤ ਕਰਾਂਗੇ, ਸੰਗਰੂਰ ਤੇ ਪਟਿਆਲਾ, ਕਿਵੇਂ ਦਾ ਚੱਲ ਰਿਹਾ ਚੋਣ ਪ੍ਰਚਾਰ? ਕਿਉਂਕਿ ਜੇ ਗੱਲਬਾਤ ਕਰੀਏ ਤਾਂ ਸੰਗਰੂਰ ਤੋਂ ਬੀਜੇਪੀ ਦੇ ਉਮੀਦਵਾਰ ਦਾ ਐਲਾਨ ਨਹੀਂ ਹੋਇਆ, ਬਾਕੀ ਸਾਰਾ ਚੱਲ ਰਿਹਾ, ਕਿਵੇਂ ਦੇ ਲੱਗਦੇ ਨੇ ਅਨੁਮਾਨ ਤੁਹਾਨੂੰ?
ਦੇਖੋ ਅਮਨ ਜੀ, ਪੰਜਾਬ ਦੇ ਜੇ ਹਾਲਾਤ ਦੀ ਗੱਲ ਕਰੀਏ ਤਾਂ ਪਿਛਲੇ ਦੋ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਮ ਤੇ ਇੱਕ ਨਵੀਂ ਪਾਰਟੀ ਨੂੰ, ਜਿਹੜੀ ਕਿ ਕੁਝ ਸਮਾਂ ਪਹਿਲਾਂ ਹੀ ਪੰਜਾਬ ਦੇ ਵਿੱਚ ਰਾਜਨੀਤੀ 'ਚ ਆਈ ਸੀ, ਉਹਨੂੰ ਸੱਤਾ 'ਚ ਲਿਆਂਦਾ ਤੇ ਉਹਨਾਂ ਨੇ ਵੱਡੇ ਵੱਡੇ ਵਾਅਦੇ ਕਰੇ, ਗਰੰਟੀਆਂ ਦਿੱਤੀਆਂ ਸੀ, ਲੋਕਾਂ ਦੇ ਲਈ ਰੱਖੀਆਂ ਗਈਆਂ ਸੀ ਕਿ ਅਸੀਂ ਤੁਹਾਡੇ ਇਹ ਕੰਮ ਕਰਾਂਗੇ ਤੇ ਬਦਲਾਅ ਕਰਾਂਗੇ। ਪਰ ਪਿਛਲੇ ਡੇਢ ਦੋ ਸਾਲ ਦੇ ਵਿੱਚ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਸੀ ਉਹ ਬਹੁਤ ਜ਼ਿਆਦਾ ਹੇਠਲੇ ਪੱਧਰ ਦੀ ਸੀ। ਲੋਕਾਂ ਦੇ ਕੰਮ ਕਰਨੇ ਬਹੁਤ ਦੂਰ ਦੀ ਗੱਲ, ਲੋਕਾਂ ਦੇ ਫੋਨ ਵੀ ਨਹੀਂ ਚੱਕੇ ਜਾਂਦੇ ਸੀ ਐਮ ਐਲ ਏ ਵੱਲੋਂ ਜਾਂ ਜਿਹੜੇ ਉਹਨਾਂ ਦੇ ਹੋਰ ਅਹੁਦੇਦਾਰ, ਚੇਅਰਮੈਨ ਵਗੈਰਾ, ਟਰੱਕ ਯੂਨੀਅਨ ਦੇ ਪ੍ਰਧਾਨ ਵਗੈਰਾ ਲਾਏ ਹੋਏ ਨੇ, ਤੇ ਫੋਨ ਚ ਨਾ ਚੱਕਣਾ, ਫੋਨ ਬੈਕ ਕਾਲ ਨਾ ਕਰਨੀ, ਲੋਕਾਂ ਦੇ ਇਸ ਚੀਜ਼ ਦਾ ਲੋਕਾਂ ਦੇ ਮਨ ਦੇ ਵਿੱਚ ਬਹੁਤ ਗੁੱਸਾ। ਤੇ ਦੂਸਰੀ ਗੱਲ ਕੰਮ ਕੰਮ ਇਹਨਾਂ ਨੂੰ ਵਿਚਾਰਿਆਂ ਨੂੰ ਕੰਮ ਆਪ ਪਤਾ ਹੀ ਨਹੀਂ ਹੈ ਵੀ ਕਿਹੜਾ ਕੰਮ ਆ, ਕਿਹੜੇ ਮਹਿਕਮੇ ਤੋਂ ਹੋਣਾ, ਉਹਨੂੰ ਕਿਵੇਂ ਕਰਾਇਆ ਜਾਊਗਾ, ਤੇ ਨਾ ਹੀ ਇਹਨਾਂ ਦੇ ਵਿੱਚ ਇੰਨੀ ਕੁਆਲੀਫਿਕੇਸ਼ਨ ਆ ਤੇ ਨਾ ਹੀ ਇੰਨਾ ਕੌਨਫੀਡੈਂਸ ਆ ਵੀ ਇਹ ਕਿਸੇ ਅਫਸਰ ਨਾਲ ਕਿਸੇ ਦਾ ਜਾਇਜ਼ ਕੰਮ ਕਰਨ ਦੇ ਲਈ ਵੀ ਉਹਨੂੰ ਫੋਨ ਕਰ ਸਕਣ ਜਾਂ ਆਪਣੇ ਵਰਕਰ ਨੂੰ ਭੇਜ ਸਕਣ। ਸੋ ਇਹ ਸਾਰੀਆਂ ਗੱਲਾਂ ਰਲ ਮਿਲ ਕੇ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਇਹਨਾਂ ਨੇ ਪੈਦਾ ਕਰਿਆ ਸੀ ਕਿ ਸੱਤਰ ਸਾਲ, ਸੱਤਰ ਸਾਲ, ਸੱਤਰ ਸਾਲ ਦੇ ਵਿੱਚ ਅਕਾਲੀ ਕਾਂਗਰਸੀਆਂ ਨੇ ਕੁਝ ਨਹੀਂ ਕਰਿਆ, ਤਾਂ ਹੁਣ ਪਿਛਲੇ ਦੋ ਸਾਲਾਂ ਦੇ ਵਿੱਚ ਪਬਲਿਕ ਦੇ, ਜਨਤਾ ਦੇ ਮਨ ਦੇ ਵਿੱਚ ਇਹਨਾਂ ਦੇ ਵਿਰੁੱਧ ਵੀ ਜਿਹੜਾ ਬਹੁਤ ਵੱਡਾ ਰੋਸ ਆ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ। ਤੇ ਉਹ ਰੋਸ ਆ ਜਿਹੜਾ ਹੁਣ ਲੋਕ ਫਿਰ ਮੰਨ ਲਓ ਇਹਨਾਂ ਨੇ ਤਾਂ ਬਹੁਤ ਗਲਤ ਤਰੀਕੇ ਦੱਸੇ ਸੀ, ਡਲਾ ਤੋਂ ਡਲਾ ਹੋਤਾ ਹੈ, ਭਗਵੰਤ ਕਹਿੰਦਾ ਸੀ ਵੀ ਮਾਰੋ ਡਲੇ ਮਾਰੋ, ਪਾਥੀਆਂ ਮਾਰੋ ਲੋਕਾਂ ਦੇ, ਇਹ ਕਹਿੰਦੇ ਸੀ। ਪਰ ਜਿਹੜਾ ਹੁਣ ਅਸੀਂ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਜਿਹੜਾ ਤੁਹਾਡਾ ਗੁੱਸਾ, ਤੁਸੀਂ ਕਿਸੇ ਦੇ ਡਲੇ ਨਹੀਂ ਮਾਰਨੇ, ਪਾਥੀਆਂ ਨਹੀਂ ਮਾਰਨੀਆਂ, ਆਪਣਾ ਗੁੱਸਾ ਠੀਕ ਆ ਤੁਸੀਂ ਕਾਲੀਆਂ ਝੰਡੀਆਂ ਦਿਖਾ ਕੇ ਜ਼ਾਹਿਰ ਕਰ ਸਕਦੇ ਹੋ, ਪਰ ਇਸ ਦੇ ਨਾਲ ਹੀ ਜਿਹੜਾ ਅਸਲ ਜਿਹੜਾ ਗੁੱਸਾ ਕੱਢਣਾ ਆਪਾਂ ਨੇ, ਜਿਹੜਾ ਇਹ ਗੂੰਗੀ ਵਾਲੀ ਸਰਕਾਰ ਆ ਜਿਹੜੀ, ਇਹਦੀ ਜਿਹੜੀਆਂ ਅੱਖਾਂ ਖੋਲ੍ਹਣੀਆਂ ਨੇ ਉਹ ਦੋ ਹਜ਼ਾਰ ਚੌਵੀ ਦੇ ਪੰਜਾਬ ਦੇ ਵਿੱਚ ਖਾਸ ਕਰ ਸੰਗਰੂਰ ਸੀਟ, ਤੇਰਾਂ ਦੀਆਂ ਤੇਰਾਂ ਸੀਟਾਂ ਵੀ ਬਹੁਤ ਜ਼ਰੂਰੀ ਨੇ, ਪਰ ਖਾਸ ਕਰ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਇੱਥੋਂ ਨੇ, ਇੱਥੇ ਤਿੰਨ ਕੈਬਨਿਟ ਮਿਨਿਸਟਰ ਨੇ ਤੇ ਕੈਬਨਿਟ ਮਿਨਿਸਟਰ ਮੀਤ ਹੇਅਰ ਨੂੰ ਇਹ ਟਿਕਟ ਦਿੱਤੀ ਗਈ ਆ। ਸੋ ਇਸ ਲਈ ਅਸੀਂ ਇਹ ਪ੍ਰਚਾਰ ਕਰ ਰਹੇ ਹਾਂ ਘਰ ਘਰ ਜਾ ਕੇ ਕਿ ਤੁਸੀਂ ਗੁੱਸਾ ਜਿਹੜਾ ਉਹ ਲੋਕਤੰਤਰ ਆ, ਸਾਡੇ ਕੋਲ ਬਹੁਤ ਵੱਡੀ ਸ਼ਕਤੀ ਆ, ਤਾਂ ਇੱਕ ਜੂਨ ਨੂੰ ਤੁਸੀਂ ਸਿਰਫ ਤੇ ਸਿਰਫ ਕਾਂਗਰਸ ਦਾ ਬਟਨ ਦਬਾ ਕੇ, ਕਿਉਂਕਿ ਹੁਣ ਆਪਾਂ ਗੱਲ ਕਰੀਏ ਤੁਸੀਂ ਕਹੋਗੇ ਕਾਂਗਰਸ ਦਾ ਬਟਨ ਕਿਉਂ ਦਬਾਈਏ, ਹੋਰ ਵੀ ਪਾਰਟੀਆਂ ਬਹੁਤ ਨੇ। ਦੇਖੋ ਅਕਾਲੀ ਦਲ ਤੇ ਬੀਜੇਪੀ ਪਹਿਲਾਂ ਆਪਸ ਦੇ ਵਿੱਚ ਗੱਠਜੋੜ ਦੀ ਗੱਲ ਚੱਲਦੀ ਸੀ, ਕਿਸੇ ਕਾਰਨ ਕਰਕੇ ਉਹਨਾਂ ਦਾ ਗੱਠਜੋੜ ਨਹੀਂ ਹੋ ਸਕਿਆ।
ਬਿਲਕੁਲ, ਪਰ ਬਾਜਵਾ ਜੀ ਮੈਂ ਤੁਹਾਡੀ ਗੱਲ ਕੱਟ ਕਰਦਾ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਨਿਸ਼ਾਨੇ ਲਾ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਇੱਕ ਨੇ ਜੀ, ਕਿਉਂਕਿ ਇਹਨਾਂ ਦਾ ਗੱਠਜੋੜਾ ਇੰਡੀਆ ਗੱਠਜੋੜਾ, ਚਾਹੇ ਉੱਥੇ ਪਾਓ ਵੋਟ ਚਾਹੇ ਉੱਥੇ ਪਾਓ, ਵੀ ਇੱਕ ਨੇ, ਤਾਂ ਗੁੰਮਰਾਹ ਕਰ ਰਹੇ ਨੇ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ।
ਦੇਖੋ ਜੀ, ਤੁਸੀਂ ਇਹ ਗੱਲ ਠੀਕ ਆ, ਸਾਰਿਆਂ ਨੂੰ ਬੋਲਣ ਦਾ ਹੱਕ ਆ, ਤੁਸੀਂ ਇੱਕ ਗੱਲ ਚੈੱਕ ਕਰੋ, ਸੰਗਰੂਰ ਸੀਟ ਲੈ ਲਓ, ਮੈਨੂੰ ਪੁੱਛੋ, ਲੋਕ ਦੱਸਣ ਤੁਹਾਡੇ ਚੈਨਲ ਦੇ ਜ਼ਰੀਏ ਵੀ ਸੰਗਰੂਰ ਸੀਟ ਤੇ ਕੌਣ-ਕੌਣ ਮੁਕਾਬਲੇ 'ਚ ਆ। ਪਟਿਆਲਾ ਸੀਟ ਲੈ ਲਓ, ਪਟਿਆਲਾ ਸੀਟ ਤੋਂ ਮੈਨੂੰ ਦੱਸੋ ਡਾਕਟਰ ਧਰਮਵੀਰ ਗਾਂਧੀ ਤੇ ਡਾਕਟਰ ਬਲਵੀਰ ਦਾ ਮੁਕਾਬਲਾ। ਸੰਗਰੂਰ ਤੋਂ ਜੇ ਆਪਾਂ ਗੱਲ ਕਰੀਏ ਮੀਤ ਹੇਅਰ ਦਾ ਤੇ ਸੁਖਪਾਲ ਸਿੰਘ ਖਹਿਰਾ ਦਾ ਮੁਕਾਬਲਾ। ਐਸੇ ਤਰ੍ਹਾਂ ਹੋਰ ਗਿਆਰਾਂ ਸੀਟਾਂ ਤੇ ਤੁਸੀਂ ਲੈ ਲਓ, ਹਰ ਜਗ੍ਹਾ ਮੁਕਾਬਲਾ ਹੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ। ਸੋ ਅਕਾਲੀ ਦਲ ਤਾਂ ਸਿਰਫ ਇੱਕ ਆਪਦੀ ਪਹਿਚਾਣ ਬਚਾਉਣ ਦੀ ਲੜਾਈ ਲੜ ਰਹੀ ਆ ਕਿ ਬੀਜੇਪੀ ਦੇ ਉੱਪਰ ਅਸੀਂ ਪ੍ਰਭਾਵ ਬਣਾ ਸਕੀਏ ਵੀ ਬੀਜੇਪੀ ਤੋਂ ਵੱਧ ਵੋਟਾਂ ਲੈ ਜਾਈਏ।
ਠੀਕ ਹੈ।
ਸੋ ਇਹ ਮੈਂ ਇਹ ਨਹੀਂ ਕਹਿੰਦਾ, ਬਹੁਤ ਵਧੀਆ ਪਾਰਟੀ ਨੇ ਵਧੀਆ ਕੰਮ ਕਰੇ ਹੋਣਗੇ, ਪਰ ਅੱਜ ਜਿਹੜੀ ਸਥਿਤੀ ਆ ਉਹਨਾਂ ਦੀ ਇਹ ਆ ਕਿ ਆਪਾਂ ਬੀਜੇਪੀ ਤੋਂ ਵੱਧ ਵੋਟਾਂ ਲੈ ਕੇ ਜਾਣੀਆਂ ਨੇ, ਉਹਨਾਂ ਦਾ ਆਪਸ 'ਚ ਮੁਕਾਬਲਾ।
ਹੂੰ, ਬਿਲਕੁਲ। ਪਰ ਸੰਗਰੂਰ ਦੀ ਗੱਲ ਕਰਾਂਗੇ। ਸੰਗਰੂਰ ਤੁਸੀਂ ਦੋ ਕੈਂਡੀਡੇਟਾਂ ਦੀ ਗੱਲ ਕਰੀ ਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ, ਪਰ ਸਿਮਰਨਜੀਤ ਸਿੰਘ ਮਾਨ ਉਹ ਵੀ ਕਹਿ ਰਹੇ ਨੇ, ਪੂਰਾ ਦਾਅਵਾ ਵੀ ਠੋਕ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਦੁਬਾਰਾ ਫਿਰ ਲਗਾਤਾਰ ਦੂਜੀ ਵਾਰ ਜਿੱਤ ਕਰਨਗੇ, ਕਿਉਂਕਿ ਅਸੀਂ ਕੰਮਾਂ ਦੇ ਬੇਸ ਤੇ ਗੱਲ ਕਰਦੇ ਹਾਂ। ਮਾਨ ਸਾਹਿਬ ਇੱਥੋਂ ਤੱਕ ਕਹਿ ਰਹੇ ਨੇ।
ਅਮਨ ਜੀ ਦੇਖੋ, ਤੁਸੀਂ ਇੱਕ ਗੱਲ ਨੂੰ ਧਿਆਨ ਰੱਖੋ ਕਿ ਸੱਤ ਵਾਰ ਇਲੈਕਸ਼ਨ ਲੜੇ ਨੇ, ਜਿਹਦੇ ਵਿੱਚੋਂ ਦੋ ਵਾਰੀ ਜਿੱਤੇ ਨੇ ਤੇ ਪੰਜ ਵਾਰੀ ਹਾਰੇ ਨੇ। ਉਹ ਦੋ ਵਾਰੀ ਕਦੋਂ ਜਿੱਤੇ? ਇੱਕ ਲਾਸਟ ਜਿਹੜਾ ਪਿੱਛੇ ਜਿਮਨੀ ਚੋਣ ਹੋਈ ਸੀ ਉਹਦੇ ਜਿੱਤੇ, ਉਹਦੇ ਅੰਕੜੇ ਚੈੱਕ ਕਰੋ, ਨੈੱਟ ਤੇ ਨੇ। ਪੂਰੇ ਲੋਕ ਸਭਾ ਹਲਕੇ ਦੇ ਵਿੱਚ ਸੰਗਰੂਰ ਦੇ ਨੌ ਐਮ ਐਲ ਏ ਨੇ ਜਿੱਥੇ, ਉੱਥੇ ਕਾਂਗਰਸ ਨੂੰ ਦਲਵੀਰ ਗੋਲਡੀ ਨੂੰ ਵੋਟ ਪੈ ਰਹੀ ਹੈ ਪਝੱਤਰ ਹਜ਼ਾਰ। ਤੇ ਜੇ ਤੁਸੀਂ ਵੈਸੇ ਅੰਕੜੇ ਕੱਢੋਗੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਹਨੇਰੀ ਸੀ ਪੂਰੇ ਪੰਜਾਬ ਦੇ ਵਿੱਚ, ਉਸ ਸਮੇਂ ਜਿਹੜੀ ਵੋਟ ਪਈ ਆ ਐਮ ਐਲ ਏ ਦੇ ਉਮੀਦਵਾਰਾਂ ਨੂੰ ਨੌ ਹਲਕਿਆਂ ਚੋਂ ਲੋਕ ਸਭਾ ਦੇ ਵਿੱਚ, ਉਹ ਪਈ ਆ ਸਵਾ ਦੋ ਲੱਖ, ਜਦੋਂ ਸਭ ਤੋਂ ਜ਼ਿਆਦਾ ਬੁਰਾ ਹਾਲ ਸੀ ਕਾਂਗਰਸ ਦਾ। ਸੋ ਹੁਣ ਇਹਦੇ ਪਿੱਛੇ ਫਿਰ ਆ ਜਾਓ, ਅਕਾਲੀ ਦਲ ਦੀ ਵੋਟ ਜਿਮਨੀ ਚੋਣ 'ਚ ਕਿੰਨੀ ਪਈ ਬੀਬੀ ਰਾਜੋਆਣਾ ਦੀ ਜਿਹੜੀ ਸਿਸਟਰ ਸੀ ਉਹਨਾਂ ਨੂੰ, ਤਾਂ ਉਹ ਵੋਟ ਵੀ ਕਿਤੇ ਨਾ ਕਿਤੇ ਜਿਹੜੀ ਕੈਡਰ ਵੋਟ ਆ ਅਕਾਲੀ ਦਲ ਦੀ ਤੇ ਕਾਂਗਰਸ ਦੀ, ਉਹ ਸ਼ਿਫਟ ਹੁੰਦੀ ਆ ਜਦੋਂ ਸਿਮਰਨਜੀਤ ਮਾਨ ਜਿੱਤਦੇ ਨੇ। ਕਿ ਗੁੱਸਾ ਜਿਹੜਾ ਲੋਕਾਂ ਦਾ ਲੋਕਾਂ ਦਾ ਗੁੱਸਾ ਕੀ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਹਰਾਉਣਾ, ਜਿਹੜੇ ਤਿੰਨ ਮਹੀਨੇ ਪਹਿਲਾਂ ਵਾਅਦੇ ਕਰਕੇ ਸਰਕਾਰ ਬਣੀ ਸੀ, ਉਸ ਤੋਂ ਬਾਅਦ ਉਹ ਇੱਥੇ ਦੇ ਐਮ ਐਲ ਏ ਪੈਲਸ ਦੇ ਵਿੱਚ ਮੀਟਿੰਗਾਂ ਕਰਕੇ ਤੇ ਫੋਨ ਤੇ ਲਾਈਵ ਹੋ ਕੇ ਕਹਿ ਰਹੇ ਨੇ ਕਿ ਮੈਨੂੰ ਛੋਟੇ ਛੋਟੇ ਕੰਮਾਂ ਲਈ ਫੋਨ ਨਾ ਕਰਿਓ। ਸੋ ਲੋਕਾਂ ਦੇ ਵਿੱਚ ਇਹ ਚੀਜ਼ਾਂ ਦਾ ਗੁੱਸਾ, ਤੇ ਕਈ ਵਾਰੀ ਐਮ ਐਲ ਏ ਅੰਦਰ ਬੈਠਾ ਹੁੰਦਾ ਜਾਂ ਬੈਠੀ ਹੁੰਦੀ ਆ, ਮੈਂ ਸਾਰੇ ਨੌ ਹਲਕਿਆਂ ਦੀ ਗੱਲ ਕਰਦਾ, ਤਾਂ ਉਹ ਪਰਦੇ ਪਿੱਛੋਂ ਦੇਖ ਕੇ ਜੇ ਕੋਈ ਬਾਹਰ ਮਿਲਣ ਆਉਂਦਾ, ਮਿਲਣੀ ਕਰਨ, ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਇੱਥੇ ਤਾਂ ਐਮ ਐਲ ਏ ਸਾਹਿਬ ਹੈ ਨਹੀਂ, ਉਹ ਚੰਡੀਗੜ੍ਹ ਮੀਟਿੰਗ ਤੇ ਨੇ। ਉਹ ਲੋਕਾਂ ਨੂੰ ਪਤਾ ਲੱਗ ਰਿਹਾ ਹਰ ਇੱਕ ਗੱਲ, ਉਹ ਉੱਥੋਂ ਮੁੜੇ ਆਉਂਦੇ ਨੇ ਵਿਚਾਰੇ ਕੋਠੀ ਤੋਂ, ਪਰ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਹੁੰਦਾ ਉਹ ਹੁਣ ਕੱਢਣਗੇ। ਹੁਣ ਸਿਮਰਨਜੀਤ ਮਾਨ ਵਾਲੀ ਦੇਖੋ ਕੇਡਰ ਵੋਟ, ਉਹਨਾਂ ਦੀ ਇੱਕ ਪੱਕੀ ਠੱਕੀ ਵੋਟ ਜਿਹੜੀ ਹੈਗੀ ਆ ਹਰ ਹਲਕੇ ਦੇ ਵਿੱਚ ਪੰਜ ਚਾਰ ਹਜ਼ਾਰ ਵੋਟ ਆ ਜਿਹੜੀ ਪਰਮਾਨੈਂਟ ਉਹਨਾਂ ਨੂੰ ਪੈਂਦੀ ਆ, ਤਾਂ ਪੈਣੀ ਹੀ ਪੈਣੀ ਆ। ਪਰ ਹੁਣ ਜਿਹੜੀ ਜਿਮਨੀ ਚੋਣ ਹੋਈ ਸੀ ਉਹਦੇ 'ਚ ਕੀ ਹੋਇਆ ਕਿ ਕਾਂਗਰਸ ਵਾਲਿਆਂ ਨੇ ਵੀ ਸੋਚਿਆ ਕਿ ਆਮ ਆਦਮੀ ਪਾਰਟੀ ਨੂੰ ਹਰਾਉਣਾ, ਤੇ ਆਮ ਆਦਮੀ ਪਾਰਟੀ ਨੂੰ ਹਰਾਉਣ ਲਈ ਸੀ ਜਿਹੜੀ ਕੰਪੇਨਿੰਗ ਜਿਹੜੀ ਚੱਲ ਰਹੀ ਸੀ, ਉਸ ਸਮੇਂ ਬਿਲਕੁਲ ਤਾਜ਼ੇ ਤਾਜ਼ੇ ਜ਼ਖਮ ਸੀ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ, ਤੇ ਦੀਪ ਸਿੱਧੂ ਨੇ ਅਮਰਗੜ੍ਹ ਹਲਕੇ 'ਚ ਆ ਕੇ ਸਿਮਰਨਜੀਤ ਮਾਨ ਦੀ ਸਪੋਰਟ ਵੀ ਕੀਤੀ ਸੀ ਬੜੀ ਡਟ ਕੇ, ਤੇ ਉਸ ਦੇ ਦਰਮਿਆਨ ਹੀ ਉਹਨਾਂ ਦੀ ਕਿਤੇ ਐਕਸੀਡੈਂਟ ਦੇ ਵਿੱਚ ਜਿਹੜੀ ਹੱਤਿਆ ਹੋਈ। ਸੋ ਇਹ ਚੀਜ਼ਾਂ ਨੇ ਸਾਰੀਆਂ ਨੇ ਰਲ ਮਿਲ ਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਸੀ ਸੰਗਰੂਰ ਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਹਰਾਓ। ਫਿਰ ਲਾਸਟ ਵਾਲੇ ਦਿਨਾਂ ਦੇ ਵਿੱਚ ਜਾ ਕੇ ਹੋਇਆ, ਹਰ ਇੱਕ ਨੂੰ ਅਹਿਸਾਸ ਹੋਇਆ ਕਿ ਕਦੇ ਵੀ ਜਿਹੜੀ ਵੋਟ, ਮੈਨੂੰ ਇਹ ਵੀ ਲੱਗਦਾ ਵੀ ਜਿਹੜੀ ਕੋਈ ਹਿੰਦੂ ਵੋਟ ਵੀ ਸੀ ਸ਼ਹਿਰ ਦੀ, ਜਿਹੜੀ ਮਤਲਬ ਕਦੇ ਵੀ ਨਹੀਂ ਹੋ ਸਕਦਾ ਵੀ ਸਿਮਰਨਜੀਤ ਮਾਨ ਨੂੰ ਪਵੇ, ਤਾਂ ਉਹ ਵੋਟ ਵੀ ਇਸ ਕਰਕੇ ਪਈ ਸੀ ਕਿ ਆਮ ਆਦਮੀ ਪਾਰਟੀ ਨੂੰ ਹਰਾਉਣਾ। ਸੋ ਇਹ ਕੇਡਰ ਆ ਜਿਹੜਾ ਇਹਦਾ ਵੋਟ ਦੀ ਸ਼ਿਫਟਿੰਗ ਆ ਜਿਹੜੀ ਉਹ ਹੋਈ ਸੀ। ਬਟ ਹੁਣ ਹੁਣ ਜਿਹੜੀ ਇਲੈਕਸ਼ਨ ਆ ਇਹਦੇ ਮਾਇਨੇ ਕੁਝ ਹੋਰ ਨੇ। ਹੁਣ ਪਹਿਲੀ ਲੜਾਈ ਸਾਡੀ ਭਾਰਤ ਨਾਲ ਆ, ਬੀਜੇਪੀ ਨਾਲ ਆ, ਮੋਦੀ ਨਾਲ ਆ। ਉਹ ਲੜਾਈ ਨੂੰ ਸਮਝਦੇ ਹੋਏ ਉੱਥੇ ਲੜਾਈ ਉਹਨੂੰ ਕੌਣ ਦੇ ਸਕਦਾ, ਟੱਕਰ ਕੌਣ ਦੇ ਸਕਦਾ? ਉਹ ਸਭ ਤੋਂ ਵੱਡੀ ਪਾਰਟੀ ਆ ਕਾਂਗਰਸ ਪਾਰਟੀ। ਤੁਸੀਂ ਅਲਾਇੰਸ ਦੀ ਗੱਲ ਕਰੀ ਆ, ਪੂਰੇ ਭਾਰਤ ਦੇ ਵਿੱਚ ਅਲਾਇੰਸ ਹੋ ਗਿਆ, ਪਰ ਪੰਜਾਬ ਦੇ ਵਿੱਚ ਨਹੀਂ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਸਾਡੀ ਬਹੁਤ ਵੱਡੀ ਇੱਕ ਪਾਸੇ ਸੱਤਾ 'ਚ, ਇੱਕ ਪਾਸੇ ਵਿਰੋਧੀ ਧਿਰ 'ਚ ਪਾਰਟੀ, ਇੱਥੇ ਅਲਾਈਅੰਸ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ। ਨਾ ਹੀ ਕਾਂਗਰਸ ਪੰਜਾਬ ਦੀ ਹਾਈ ਕਮਾਂਡ ਅਲਾਈਅੰਸ ਕਰਨ ਨੂੰ ਤਿਆਰ ਸੀ, ਨਾ ਹੀ ਭਗਵੰਤ ਮਾਨ ਤਿਆਰ ਸੀ। ਐਸੇ ਕਰਕੇ ਉਹਨੇ ਵੋਟਾਂ ਤੋਂ ਪਹਿਲਾਂ ਤਾਜ਼ਾ ਤਾਜ਼ਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੀ, ਉੱਥੇ ਜਾ ਕੇ ਮਤਲਬ ਕਿਸ ਤਰ੍ਹਾਂ ਹੱਥਾਂ 'ਚੋਂ ਬਾਹਰ ਹੋ ਹੋ ਕੇ ਚੀਕ ਚੀਕ ਕੇ ਇੱਕ ਦੂਜੇ ਨੂੰ ਗਲੀ ਦੇ ਗੁੰਡਿਆਂ ਵਾਂਗੂ ਗਾਲੀ ਗਲੋਚ ਤੱਕ ਕੀਤਾ, ਤਾਂ ਕਿ ਇਹ ਉਹਦਾ ਕਾਰਨ ਇਹੀ ਸੀਗਾ ਭਗਵੰਤ ਦਾ ਕਿ ਕਿਤੇ ਇਹ ਸਹਿਮਤ ਨਾ ਹੋ ਜਾਣ ਆਪਣਾ ਗੱਠਜੋੜ ਲਈ।
ਠੀਕ ਹੈ,
ਇਹ ਦੋਨੋਂ ਇਹੀ ਚਾਹੁੰਦੇ ਸੀ ਕਿ ਆਪਾਂ ਅਲੱਗ-ਅਲੱਗ ਹੀ ਲੜੀਏ।
ਬਿਲਕੁਲ। ਪਰ ਜੇ ਗੱਲਬਾਤ ਕਰੀਏ, ਵਿਰੋਧੀ ਇਹ ਵੀ ਗੱਲ ਕਹਿ ਰਹੇ ਨੇ ਕਿ ਬਠਿੰਡੇ ਵਾਲੇ ਲੁਧਿਆਣੇ ਭੇਜਤੇ ਜੀ, ਸੰਗਰੂਰ ਵਾਲੇ ਸ਼੍ਰੀ ਅਨੰਦਪੁਰ ਸਾਹਿਬ ਭੇਜਤੇ, ਉਧਰੋਂ ਦੁਆਬੇ ਵਾਲੇ ਸੰਗਰੂਰ ਲੈ ਆਏ, ਵੀ ਜਿਹੜੀਆਂ ਐਵੇਂ ਸੀਟਾਂ ਬਹੁਤ ਵੰਡ ਕੀਤੀ ਆ, ਉਹਦਾ ਨੁਕਸਾਨ ਹੋਣ ਵਾਲਾ ਕਾਂਗਰਸ ਨੂੰ। ਇਹ ਵੀ ਗੱਲ ਕਹੀ ਜਾਂਦੀ ਆ ਕਿ ਬਦਲ ਤੇ ਜਿਹੜੇ ਵੱਡੇ ਵੱਡੇ ਲੀਡਰ ਵੀ ਉਹਦਾ ਨੁਕਸਾਨ ਹੋਊਗਾ ਜੀ, ਜੇ ਲੋਕਲ ਏਰੀਏ 'ਚ ਰਹਿੰਦੇ ਤਾਂ ਵਧੀਆ ਹੋਣਾ ਸੀ।
ਦੇਖੋ ਜੀ, ਹਰਪਾਲ ਚੀਮਾ ਕਿੱਥੋਂ ਸੀਗੇ ਜਿਹੜੀ ਸਤਾਰਾਂ 'ਚ ਟਿਕਟ ਦਿੱਤੀ ਸੀ ਆਮ ਆਦਮੀ ਪਾਰਟੀ ਨੇ? ਧੂਰੀ ਦੇ ਨਾਲ ਲਾਗੇ ਦਾ ਪਿੰਡ ਆ ਚੀਮਾ, ਉੱਥੋਂ ਦੇ ਸੀ। ਉਹਨਾਂ ਨੂੰ ਟਿਕਟ ਦਿੱਤੀ ਦਿੜਬੇ ਤੋਂ ਜਾ ਕੇ, ਉਹ ਜਿੱਤ ਗਏ। ਉਹਨਾਂ ਨੂੰ ਦੁਬਾਰਾ ਫੇਰ ਟਿਕਟ ਦਿੱਤੀ, ਜਿੱਤੇ। ਉਹ ਕੋਈ ਬਗਾਨੇ ਹਲਕੇ ਦੇ ਨਹੀਂ ਸੀਗੇ। ਹੁਣ ਮੀਤ ਹੇਅਰ ਨੂੰ ਟਿਕਟ ਦੇਤੀ, ਦਲਵੀਰ ਗੋਲਡੀ ਨੂੰ ਇਹ ਲਾਰਾ ਲਾ ਕੇ ਉਹਨੂੰ ਆਮ ਆਦਮੀ ਪਾਰਟੀ ਸ਼ਾਮਿਲ ਕਰ ਲਿਆ ਕਿ ਜੇ ਮੀਤ ਹੇਅਰ ਜਿੱਤਦਾ ਤਾਂ ਤੈਨੂੰ ਬਰਨਾਲੇ ਤੋਂ ਲੜਾ ਦਾਂਗੇ। ਫਿਰ ਬਰਨਾਲੇ ਤੋਂ ਦਲਵੀਰ ਗੋਲਡੀ ਕੀ ਬਗਾਨਾ ਨਹੀਂ ਹੋਊਗਾ, ਦੂਸਰੇ ਹਲਕੇ ਦਾ ਨਹੀਂ ਹੋਊਗਾ? ਸੋ ਇਹ ਚੀਜ਼ ਨਹੀਂ ਹੈਗੀ। ਪੂਰੀ ਪਾਰਟੀ ਬਹੁਤ ਧਿਆਨ ਨਾਲ, ਸਮਝ ਨਾਲ ਸਰਵੇ ਕਰਵਾ ਕੇ ਲੋਕਾਂ ਦੀ, ਵੋਟਰਾਂ ਦੀ ਨਬਜ ਜਿਹੜੀ ਉਹ ਫੜੀ ਆ, ਤੇ ਜਿਹੜਾ ਵੋਟਰ, ਜਿਹੜੇ ਵੋਟਰਾਂ ਨੇ ਜਿਹੜੇ ਆਪਾਂ ਨੂੰ ਨਤੀਜੇ ਦਿੱਤੇ ਨੇ ਸਰਵਿਆਂ ਦੇ ਆਧਾਰ ਤੇ, ਸੋ ਉਸ ਤਰੀਕੇ ਨਾਲ ਆ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇ। ਸੋ ਪਟਿਆਲੇ ਦੀ ਗੱਲ ਕਰ ਲਈ ਆਪਾਂ, ਡਾਕਟਰ ਧਰਮਵੀਰ ਗਾਂਧੀ ਨੂੰ ਦਿੱਤੀ ਆ ਤੇ ਉਹਨਾਂ ਨੇ ਬਹੁਤ ਟਾਈਮ, ਕੁਝ ਟਾਈਮ ਪਹਿਲਾਂ ਹੀ ਕਾਂਗਰਸ ਜਿਹੜੀ ਉਸ ਟਾਈਮ ਜੁਆਇਨ ਕਰੀ ਸੀ। ਸੋ ਪਰ ਉੱਥੇ ਪਹਿਲਾਂ ਕੀ ਇਹ ਦੂਸਰੀਆਂ ਪਾਰਟੀ, ਆਮ ਆਦਮੀ ਪਾਰਟੀ ਵੀ, ਬੀਜੇਪੀ ਵੀ, ਅਕਾਲੀ ਦਲ ਵਾਲੇ ਸੰਗਰੂਰ ਦੇ ਵਿੱਚ ਵੀ ਇਹ ਇੱਕ ਮਤਲਬ ਹੱਲਾ ਗੁੱਲਾ ਪੁਰਾਣੇ ਟਾਈਮ ਤੋਂ ਮਚਾ ਬਣਾਉਂਦੇ ਆਏ ਨੇ ਕਿ ਜੇ ਇਹਨੂੰ ਟਿਕਟ ਦੇਤੀ ਤਾਂ ਜਿਹੜੇ ਦੂਸਰੇ ਕਾਂਗਰਸੀ ਨੇ ਉਲਟ ਹੋ ਜਾਣਗੇ। ਹੁਣ ਡਾਕਟਰ ਧਰਮਵੀਰ ਗਾਂਧੀ ਨਾਲ ਸਾਰੇ ਲਾਲ ਸਿੰਘ, ਹਰਦਿਆਲ ਕੰਬੋਜ, ਮਦਨ ਲਾਲ ਜਲਾਲਪੁਰ, ਸਾਰੇ ਹੀ ਦਿਲੋਂ, ਹੈਰੀ ਸ਼ੈਰੀ ਮਾਨ, ਹੈਰੀ ਮਾਨ, ਸਾਰੇ ਉਹ ਦਿਲੋਂ ਚੱਲ ਰਹੇ ਨੇ। ਐਸੇ ਤਰ੍ਹਾਂ ਸੰਗਰੂਰ ਦੇ ਵਿੱਚ ਸੀ। ਸੰਗਰੂਰ ਦੇ ਵਿੱਚ ਇਹ ਲੋਕਾਂ ਨੇ ਪੈਦਾ ਕਰ ਰੱਖੇ ਸੀ ਦੂਸਰੇ ਲੀਡਰਾਂ ਨੇ ਗਰੁੱਪ, ਇੱਕ ਭੱਠਲ, ਬੀਬੀ ਭੱਠਲ ਦਾ group, Dhiman group, Singla group, Dalvir Goldy group, ਫਿਰ ਹੁਣ ਇੱਕ ਖਹਿਰਾ ਗਰੁੱਪ। ਸੋ ਪਰ ਇਹ ਨਹੀਂ ਹੈ, ਹਾਈ ਕਮਾਂਡ ਨੇ ਪੂਰੀ ਸਖਤੀ ਦੇ ਨਾਲ ਸਾਰੇ ਐਮਐਲਏਆਂ ਨੂੰ ਜਾਂ ਜਿਹੜੇ ਐਮਐਲਏ ਦੀ ਇਲੈਕਸ਼ਨ ਲੜ ਚੁੱਕੇ ਨੇ ਸਾਰੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਸਖਤੀ ਨਾਲ ਕਿਹਾ ਕਿ ਤੁਸੀਂ ਸਤਾਈ ਦੇ ਵਿੱਚ ਤਾਂ ਦਾਅਵੇਦਾਰ ਹੋਵੋਗੇ ਜੇ ਤੁਸੀਂ ਚੌਵੀ ਦੇ ਵਿੱਚ ਆਪਣੇ ਹਲਕੇ ਦੇ ਵਿੱਚੋਂ ਜਿਹੜਾ ਵੀ ਕੈਂਡੀਡੇਟ ਪਾਰਟੀ ਨੇ ਦਿੱਤਾ ਉਹਨੂੰ ਲੀਡ ਦਿਵਾਓਗੇ। ਐਸੇ ਤਰ੍ਹਾਂ ਹੁਣ ਵਿਜੇਂਦਰ ਸਿੰਗਲਾ ਜੀ ਅਨੰਦਪੁਰ ਸਾਹਿਬ ਗਏ ਨੇ ਤਾਂ ਉੱਥੋਂ ਵੀ ਉਹ ਵੱਡੀ ਲੀਡ ਨਾਲ ਜਿੱਤਣਗੇ, ਜਿਹੜੇ ਹਾਲਾਤ ਸਾਨੂੰ ਦਿਸ ਰਹੇ ਨੇ।
ਬਿਲਕੁਲ। ਜੇ ਪਟਿਆਲੇ ਦੀ ਗੱਲ ਕਰੀਏ, ਪਟਿਆਲੇ 'ਚ ਮੁਕਾਬਲਾ ਕਿਸ ਕਿਸ ਦਾ ਲੱਗਦਾ?
ਪਟਿਆਲੇ ਦੇ ਵਿੱਚ ਦੇਖੋ ਜੀ, ਪਟਿਆਲੇ 'ਚ ਮੁਕਾਬਲਾ ਜਿਹੜਾ ਉਹ ਡਾਕਟਰ ਗਾਂਧੀ ਤੇ ਦੋਨੋਂ ਡਾਕਟਰਾਂ ਦਾ ਮੁਕਾਬਲਾ ਤੇ ਡਾਕਟਰ ਬਲਵੀਰ ਦਾ। ਕਿਤੇ ਨਾ ਕਿਤੇ ਇੱਕ ਵੱਡਾ ਗਰੁੱਪ ਸੀ ਮਹਾਰਾਣੀ ਪ੍ਰਨੀਤ ਕੌਰ ਵਾਲਾ, ਪਰ ਉਹਦਾ ਉਹਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ। ਜਿਵੇਂ ਸਿਮਰਨਜੀਤ ਮਾਨ ਨੇ ਵੀ ਇੱਕ ਪਿਛਲੀ ਆਪਦੀ ਇੰਟਰਵਿਊ ਦੇ ਵਿੱਚ ਕਿਹਾ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰ ਆ ਨਾ ਪ੍ਰਨੀਤ ਕੌਰ, ਤਾਂ ਉੱਥੇ ਪੁੱਛਿਆ ਗਿਆ ਪੱਤਰਕਾਰ ਨੇ, ਤਾਂ ਉਹਨਾਂ ਨੇ ਕਿਹਾ ਵੀ ਉੱਥੇ ਕਿੰਨਾ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਕਿ ਕਿਸਾਨ ਜਥੇਬੰਦੀਆਂ ਹਰ ਇੱਕ ਮੋੜ ਤੇ, ਕਿਉਂਕਿ ਕਹਿ ਰੱਖਿਆ ਕਿ ਬੀਜੇਪੀ ਦਾ ਅਸੀਂ ਵਿਰੋਧ ਕਰਾਂਗੇ, ਉਹਨਾਂ ਦਾ ਵਿਰੋਧ ਨਹੀਂ ਸਵਾਲ ਕਰਾਂਗੇ ਕਿ ਸਾਨੂੰ ਡੇਢ ਸਾਲ ਪਹਿਲਾਂ ਤੁਸੀਂ ਦਿੱਲੀ ਦੇ ਬਾਰਡਰਾਂ ਤੇ ਬਿਠਾਈ ਰੱਖਿਆ, ਹੁਣ ਘੱਟੋ ਘੱਟ ਇੱਕ ਸਾਲ ਹੋਣ ਵਾਲਾ ਤੁਹਾਨੂੰ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬਣਾ ਕੇ ਰੱਖਿਆ ਹੋਇਆ। ਸੋ ਇਸ ਕਰਕੇ ਜਿਹੜਾ ਬੀਜੇਪੀ ਤਾਂ ਉਹ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਸੀਟ ਤੇ ਮੁਕਾਬਲੇ 'ਚ ਨਹੀਂ ਹੈ। ਤੇ ਮੈਂ ਤੁਹਾਨੂੰ ਇੰਡੀਆ ਦੀ ਵੀ ਗੱਲ ਕਰਦਾ ਕਿ ਪੂਰੇ ਇੰਡੀਆ ਦੇ ਵਿੱਚ ਵੀ ਲੋਕ ਇਸ ਵਾਰ ਯੂਪੀ ਵਾਲੇ ਵੀ ਤੇ ਮਤਲਬ ਬਿਹਾਰ ਵਾਲੇ, ਐਮਪੀ ਵਾਲੇ, ਰਾਜਸਥਾਨ ਵਾਲੇ, ਮੈਂ ਮੇਰੀ ਡਿਊਟੀ ਲੱਗੀ ਸੀ ਹਰਿਆਣਾ ਤੇ ਰਾਜਸਥਾਨ ਦੀ, ਮੈਂ ਉੱਥੇ ਵੀ ਜਾ ਕੇ ਆਇਆ ਤੇ ਉੱਥੇ ਵੀ ਲੋਕ ਆ ਜਿਹੜੇ ਮੋਦੀ ਨੂੰ ਬਦਲਣ ਦੇ ਲਈ ਕਾਂਗਰਸ ਨੂੰ ਵੋਟ ਵੱਡੀ ਪੱਧਰ ਤੇ ਦੇ ਰਹੇ ਨੇ। ਸੋ ਜਿਹੜੀ ਆਉਣ ਵਾਲੀ ਸਰਕਾਰ ਆ, ਮੈਨੂੰ ਲੱਗਦਾ ਵੀ ਹਿੰਦੁਸਤਾਨ ਦੇ ਵਿੱਚ ਜਿਹੜੀ ਸਰਕਾਰ ਆ ਉਹ ਕਾਂਗਰਸ ਦੀ ਬਣਨ ਵਾਲੀ।
ਠੀਕ ਹੈ, ਤੇ ਸੰਗਰੂਰ ਦੀ ਗੱਲ ਕਰਾਂਗੇ, ਸੰਗਰੂਰ 'ਚ ਵੀ ਫਿਰ ਮੁਕਾਬਲਾ ਤੁਸੀਂ ਮੀਤ ਹੇਅਰ ਤੇ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਮੰਨਦੇ ਹੋ?
ਜੀ, ਇਹ ਤਾਂ ਹੈ ਹੀ, ਮਤਲਬ ਕਿਉਂਕਿ ਸੱਤਾਧਾਰੀ ਪਾਰਟੀ ਹੈ ਜਿਹੜੀ, ਤੇ ਉਹਨਾਂ ਨੇ ਨੌ ਐਮਐਲਏ ਨੇ ਤੇ ਉਹਨਾਂ ਨੇ ਮੀਤ ਹੇਅਰ ਨੂੰ ਜਿਹੜੀ ਟਿਕਟ ਦਿੱਤੀ ਆ ਤੇ ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ, ਤਾਂ ਇਹ ਦੋਨਾਂ ਦਾ ਮੁਕਾਬਲਾ ਜਿਹੜਾ ਉਹ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਠੀਕ ਹੈ, ਸੰਗਰੂਰ 'ਚ ਬੀਜੇਪੀ ਦਾ ਕਿਵੇਂ ਰਹਿਣ ਵਾਲਾ, ਕਿਉਂਕਿ ਬੀਜੇਪੀ ਦੇ ਉਮੀਦਵਾਰ ਦਾ ਹਜੇ ਐਲਾਨ ਨਹੀਂ ਹੋਇਆ, ਜਦੋਂ ਐਲਾਨ ਹੋਊਗਾ ਕਿਵੇਂ ਦਾ ਲੱਗਦਾ ਤੁਹਾਨੂੰ?
ਇਹ ਇਹ ਅਮਨ ਜੀ ਟੈਕਨੀਕਲ ਗੱਲ ਆ ਇੱਕ। ਦੇਖੋ ਤੁਸੀਂ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਸੰਗਰੂਰ ਦੇ ਵਿੱਚ ਬਹੁਤ ਮਜ਼ਬੂਤ ਨੇ, ਚਾਹੇ ਸਿੱਧੂਪੁਰਾ, ਚਾਹੇ ਉਗਰਾਹਾਂ ਤੇ ਚਾਹੇ ਰਾਜੇਵਾਲਾ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਪਿੰਡਾਂ ਦੇ ਵਿੱਚ, ਸੰਗਰੂਰ ਦੇ ਵਿੱਚ ਹਰ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ। ਸੋ ਐਸ ਗੱਲੋਂ ਹੀ ਜਿਹੜੀ ਬੀਜੇਪੀ ਆ ਉਹ ਟਿਕਟ ਨਹੀਂ ਐਲਾਨ ਕਰ ਰਹੀ। ਆਪਦੇ ਆਪਣੇ ਵੱਡੇ ਲੀਡਰਾਂ ਨੂੰ ਪਾਰਟੀ ਨੇ ਕਹਿ ਵੀ ਦਿੱਤਾ ਕਿ ਤੁਸੀਂ ਇਲੈਕਸ਼ਨ ਲੜੋ, ਤੁਹਾਨੂੰ ਪਾਰਟੀ ਟਿਕਟ ਦੇਣ ਲਈ ਤਿਆਰ ਆ। ਸੋ ਇਹ ਲੀਡਰ ਹੀ ਡਰ ਕੇ ਟਿਕਟ ਲੈਣ ਲਈ ਤਿਆਰ ਨਹੀਂ ਹੈਗੇ, ਕਿਉਂਕਿ ਵੱਡੀ ਇਲੈਕਸ਼ਨ ਆ ਤੇ ਬਹੁਤ ਵੱਡੀ ਕੰਪੇਨਿੰਗ ਹੋਣੀ ਆ ਤੇ ਬਹੁਤ ਵੱਡਾ ਵਿਰੋਧ ਵੀ ਹੋਣਾ ਇੱਥੇ। ਇਸ ਕਰਕੇ ਬੀਜੇਪੀ ਇਸ ਗੱਲੋਂ ਕਿਤੇ ਨਾ ਕਿਤੇ ਦੋ ਚਿੱਤੀ ਚ ਤੇ ਘਬਰਾਹਟ ਚ।
ਬਿਲਕੁਲ ਜੀ। ਸੋ ਆਲ ਇੰਡੀਆ ਕਿਸਾਨ ਕਾਂਗਰਸ ਦੇ ਨੈਸ਼ਨਲ ਕੋਆਰਡੀਨੇਟਰ ਹਰਪ੍ਰੀਤ ਸਿੰਘ ਬਾਜਵਾ, ਜਿਨ੍ਹਾਂ ਨੇ ਸੰਗਰੂਰ ਤੇ ਪਟਿਆਲਾ ਦੀ ਗੱਲ ਕੀਤੀ ਆ ਕਿ ਸੰਗਰੂਰ ਤੇ ਪਟਿਆਲਾ ਦੇ ਵਿੱਚ ਜੇ ਗੱਲਬਾਤ ਕਰੀਏ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮੁਕਾਬਲਾ, ਬਾਕੀ ਦੀਆਂ ਧਿਰਾਂ ਬਾਹਰ ਨੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਥੋਂ ਤੱਕ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਹੋਣ, ਉਹਨਾਂ ਕਿਹਾ ਕਿ ਸਾਰੇ ਮੁਕਾਬਲੇ ਚੋਂ ਬਾਹਰ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੀ ਮੁਕਾਬਲਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਚੋਣ ਪ੍ਰਚਾਰ 'ਚ ਵੀ ਤੇਜ਼ੀ ਆਉਣੀ ਆ ਤੇ ਚਾਰ ਜੂਨ ਨੂੰ ਕਿਹੜੀਆਂ-ਕਿਹੜੀਆਂ ਸੀਟਾਂ ਤੇ ਕਿਹੜੀ ਪਾਰਟੀ ਵੱਡੀ ਜਿੱਤ ਦਰਜ ਕਰੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.